ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਮਤਲਬ ਕੀ ਹੈ?
ਹਰ ਸੰਗਤ ਜੀਓ, ਇਹ ਦਾਸ ਜਿਹੜੀ ਬਾਣੀ ਸਾਂਝੀ ਕਰਨ ਲੱਗਾ ਹੈ। ਤੇਰਾਂ ਚੇਤ ਛਿਆਨਵੇਂ ਸੰਮਤ ਇੱਕ, ਪ੍ਰੇਮੀ ਦੇਵੀ ਦੇ ਗ੍ਰਹਿ ਪਿੰਡ ਝੰਡੇ। ਨੀ ਸਖੀਓ ਪ੍ਰਭ ਆਇਆ ਸ਼ੈਲ ਛਬੀਲਾ, ਸੋਹਣਾ ਬਾਂਕਾ ਜੋਬਨ ਬੰਤਾ ਫੇਰਾ ਪਾਈਆ। ਛੱਡ ਕੇ ਅੰਬਰ ਨੀਲਾ, ਧਰਨੀ ਧਰਤ ਰਿਆ ਸੁਹਾਈਆ। ਪ੍ਰੇਮੀਆਂ ਦਾ ਵਣ ਵਸੀਲਾ, ਗੁਰਮੁਖਾਂ ਰਿਆ ਵਡਿਆਈਆ। ਭਗਤਾਂ ਦਾ ਵਣ ਕਬੀਲਾ, ਵੰਸ ਸਰਵੰਸ ਰਿਆ ਸੁਹਾਈਆ। ਸਭ ਦੀ ਅੰਦਰੋਂ ਬਦਲ ਕੇ ਦਲੀਲਾ, ਦਿਲਦਾਰ ਹੋ ਕੇ ਵੇਖ ਵਿਖਾਈਆ। ਸੁਹਾਵਣ ਆਇਆ ਰੁੱਤ ਸ਼ਬਦ ਚੇਤ ਬਸੰਤੀ ਰੰਗ ਰੰਗੀਲਾ। ਪਾਤਸ਼ਾਹ ਦਾ ਪਾਤਸ਼ਾਹ, ਦੇਣ ਵਾਸਤੇ ਨਹੀਂ ਕਮੀਨਾ। ਪ੍ਰੇਮ ਪ੍ਰੀਤੀ ਧੁਰ ਦੀ ਝੋਲੀ ਪਾਈਆ। ਅਸੀਂ ਕੀ ਕਰਨਾ? ਸਾਰੇ ਸੰਸਾਰ ਨਾਲ ਪਿਆਰ ਕਰਨਾ। ਸਾਡੇ ਪਿਓ ਦਾ ਸਾਨੂੰ ਹੁਕਮ ਹੈ। ਪ੍ਰੇਮ ਪ੍ਰੀਤੀ ਧੁਰ ਦੀ ਝੋਲੀ ਪਾਈਆ, ਗੁਰਸਿੱਖ ਬਣਾਉਂਦਾ ਆਇਆ ਆਪ ਨਗੀਨਾ। ਹੀਰੇ ਮਾਨਕ ਮੋਤੀ ਬਣਾਈਆ। ਬੇੜਾ ਪਾਰ ਕਰਕੇ ਲੋਕ ਤੀਨਾ, ਤ੍ਰੈ ਗੁਣ ਨਾਤਾ ਦੇ ਫੜਾਈਆ। ਸਭ ਦਾ ਕਰਕੇ ਜਾਏ ਠੰਡਾ ਸੀਨਾ, ਅੰਮ੍ਰਿਤ ਮੇਘ ਵਰਸਾਈਆ। ਕਿਸੇ ਦੇ ਰਹਿਣ ਨਾ ਦੇਵੇ ਅਧੀਨਾ, ਇੱਕੋ ਆਪਣਾ ਹੁਕਮ ਮਨਾਈਆ। ਗੁਰਮੁਖ ਦਿਸੇ ਨਾ ਨਵੀਨਾ, ਨੇਤਰ ਅੱਖ ਸਰਬ ਖੁਲਾਈਆ।
ਜਿਨ੍ਹਾਂ ਨੇ ਸੋਹੰਗ ਚੀਨਾ, ਚਿੰਤਾ ਦੀ ਚਿੰਤਾ ਦੇ ਮਿਟਾਏ, ਇਹਨਾਂ ਦੀ ਚਿੰਤਾ ਦੇ ਮਿਟਾਈਆ। ਜਿਹਨੇ ਇੱਕ ਵਾਰੀ ਸੋਹੰਗ ਪੜ੍ਹ ਲਿਆ, ਉਹਨਾਂ ਦੀ ਚਿੰਤਾ ਖਤਮ। ਪਾਰ ਕਰਾ ਕੇ ਜਾਏ ਨਰ ਮਦੀਨਾ, ਮਦਦ ਆਪਣੀ ਇੱਕ ਰਖਾਈਆ। ਜੋਤੀ ਜੋਤ ਸਰੂਪ ਰਿਆ ਆਪਣੀ ਕਿਰਪਾ ਕਰ, ਕਰਨੀ ਦਾ ਕਰਤਾ ਦਿਆ ਕਮਾਈਆ। ਨੀ ਸਖੀਓ ਪ੍ਰਭ ਵੇਖੋ ਸੂਰਬੀਰ, ਸੂਰਤ ਸੋਹਣੀ ਸੱਚ ਦਰੜਾਈਆ। ਹਰ ਸੰਗਤ ਜੀ, ਇਹ ਦਾਸ ਨੇ ਵੀ ਇਸ ਪਰਮੇਸ਼ਵਰ ਦੇ ਦਰਸ਼ਨ ਕੀਤੇ, ਚਲਦੇ ਫਿਰਦੇ ਨਾਲ ਮਹਾਰਾਜ ਰੇ ਪਿਆਰ ਸੋਹਣੇ ਪਰਮੇਸ਼ਵਰ ਦੇ, ਔਰ ਬੜੇ ਅਸੀਂ ਭਾਗਾਂ ਵਾਲੇ ਹਾਂ। ਨੀ ਸਖੀਓ ਪ੍ਰਭ ਵੇਖੋ ਸੂਰਵੀਰ, ਸੂਰਤ ਸੋਹਣੀ ਸੱਚ ਦਰੜਾਈਆ। ਮਾਰਦਾ ਜਾਏ ਨਿਰਾਲੇ ਤੀਰ, ਆਰ ਪਾਰ ਰਿਆ ਲਗਾਈਆ। ਇਸ ਪਰਿਵਾਰ ਵਿੱਚ ਇੱਕ ਵੀਰ ਦਾ ਬੱਗੋ ਭਾਜੀ ਮੈਨੂੰ ਫੋਨ ਗਿਆ, ਡਾਕਟਰ ਸਾਹਿਬ ਜ਼ਰੂਰ ਆਣਾ, ਤੇ ਅੱਜ ਦਿਨ ਦਸ ਪੰਦਰਾਂ ਦਿਨ ਹੋਏ ਨੇ, ਮੈਨੂੰ ਰਾਤ ਨੂੰ ਨੀਂਦ ਨਹੀਂ ਪੈਂਦੀ। ਮੈਂ ਕਿਹਾ ਜ਼ਰੂਰ ਜਾਣਾ, ਤੇ ਰੱਬ ਨੇ ਬਣਤ ਬਣਾਤੀ ਤੇ ਵੀਰ ਆ ਮੈਨੂੰ ਨਾਲ ਲੈ ਕੇ ਆ ਗਿਆ। ਆਰ ਪਾਰ ਰਿਆ ਲਗਾਈਆ, ਹਰ ਸੰਗਤ ਬਣਾਉਂਦਾ ਜਾਏ ਭਾਈ ਭੈਣ ਸੱਕੇ ਵੀਰ, ਮੁਹੱਬਤ ਇੱਕੋ ਰਿਆ ਜਨਾਈਆ। ਅਸੀਂ ਪਿਆਰ ਕਰਨਾ ਹੈ ਔਰ ਸੱਕੇ ਭਾਈ ਭੈਣ ਵੀਰ ਬਣ ਕੇ, ਕੋਈ ਰਹਿਣ ਨਾ ਦੇਵੇ ਦਿਲਗੀਰ, ਦੁਖੀਆਂ ਦੁੱਖ ਮਿਟਾਈਆ। ਇੱਕੋ ਆਤਮ ਦੱਸ ਕੇ ਸੱਚ ਤਸਵੀਰ, ਤਸੱਬਰ ਆਪਣਾ ਆਪ ਕਰਾਈਆ। ਲੈਣਾ ਦੇਣਾ ਚੁਕਾਉਂਦਾ ਜਾਏ ਪਾਤਸ਼ਾਹ ਸ਼ਾਹ ਹਕੀਰ, ਭੁੱਲਿਆਂ ਗੋਦ ਉਠਾਈਆ। ਪੈਗੰਬਰਾਂ ਦਾ ਪੈਗੰਬਰ, ਮੁਰੀਦਾਂ ਦਾ ਪੀਰ, ਗੁਰ ਗੁਰ ਆਪਣਾ ਹੁਕਮ ਵਰਤਾਈਆ। ਸੱਜਣ ਸੁਹੇਲਿਆ ਬਦਲ ਕੇ ਤਕਦੀਰਾ, ਜਾਮਣੀ ਆਪਣੀ ਰਿਆ ਰਖਾਈਆ। ਜੋਤੀ ਜੋਤ ਸਰੂਪ ਰਿਆ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਸਾਚੀ ਸ਼ਰਨ ਰਿਆ ਰਖਾਈਆ। ਨੀ ਸਖੀਓ ਕਿਧਰੋਂ ਆਇਆ ਜੋਬਨ ਬੰਤਾ, ਦੋ ਜਹਾਨਾਂ ਮਾਲਕ ਫੇਰਾ ਪਾਈਆ।
ਭਗਤਾਂ ਬਣਾਉਂਦਾ ਜਾਏ ਬੰਤਾ, ਘੜਨ ਭੰਨਣ ਹਾਰ ਸਮਰੱਥ ਆਪਣਾ ਰੰਗ ਰੰਗਾਈਆ। ਮੇਲ ਮਿਲਾਉਂਦਾ ਜਾਏ ਨਾਰ ਕੰਤਾ, ਸੇਜ ਸੁਹੰਜਣੀ ਸੋਭਾ ਪਾਈਆ। ਗੁਰਮੁਖ ਵਡਿਆਉਂਦਾ ਜਾਏ ਸਾਚੇ ਸੰਤਾ, ਸਿਰ ਸਿਰ ਆਪਣਾ ਹੱਥ ਰਖਾਈਆ। ਗੜ ਤੋੜਦਾ ਜਾਏ ਹਉਮੈ ਹੰਗਤਾ, ਹੰਗ ਬ੍ਰਹਮ ਇੱਕ ਦਰੜਾਈਆ। ਹਰ ਜਨ ਕਿਸੇ ਦਰ ਨਾ ਹੋਣਾ ਮੰਗਤਾ। ਜਿਹਨਾਂ ਨੂੰ ਅਕਾਲ ਪੁਰਖ ਮਿਲ ਗਿਆ, ਉਹ ਦੂਜੇ ਦਰ ਮੰਗਤਾ ਨਹੀਂ ਹੋਏਗਾ। ਹਰ ਜਨ ਕਿਸੇ ਦਰ ਨਾ ਹੋਣਾ ਮੰਗਤਾ, ਪਿੱਛੇ ਆਪਣੀ ਰਿਆ ਵਰਤਾਈਆ। ਹੁਣ ਬੇਲਾ ਨਹੀਂ ਜੇ ਸੰਗ ਦਾ, ਜੋ ਚਾਹੇ ਸੋ ਦੇਵਨ ਹਾਰ ਗੁਸਾਈਆਂ। ਜੋ ਮੰਗਣਾ ਅਕਾਲ ਪੁਰਖ ਨੂੰ ਮੰਗੋ, ਉਹ ਦੇਣ ਵਾਸਤੇ ਕਮੀਨਾ ਨਹੀਂ। ਹਰ ਜਨ ਕਿਸੇ ਦਰ ਨਾ ਹੋਣਾ ਮੰਗਤਾ, ਪਿੱਛੇ ਆਪਣੀ ਰਿਆ ਵਰਤਾਈਆ। ਹੁਣ ਬੇਲਾ ਨਹੀਂ ਜੇ ਸੰਗ ਦਾ, ਜੋ ਚਾਹੇ ਸੋ ਦੇਵਨ ਹਾਰ ਗੁਸਾਈਆਂ। ਮਿਹਰ ਨਜ਼ਰ ਨਜ਼ਰ ਨਾਲ ਰੰਗ ਦਾ, ਲਲਾਰੀਆਂ ਵਾਲਾ ਰੰਗ ਨਾ ਕੋਈ ਵਿਖਾਈਆ। ਪਰਦਾ ਲਾ ਕੇ ਵਿਚਲੀ ਗੰਢ ਦਾ, ਦੂਈ ਦਵੈਤ ਡੇਰਾ ਢਾਈਆ। ਅਸੀਂ ਦੂਈ ਦਵੈਤ ਨਹੀਂ ਕਰਨੀ, ਸਾਡੇ ਸਾਰੇ ਭੈਣ ਭਰਾ ਸਾਰੇ ਨੇ। ਕੁੱਲ ਸੰਸਾਰ ਜਿਹੜਾ ਦੱਸਿਆ ਪ੍ਰਮਾਤਮਾ ਨੇ ਕਿ ਸਰਬ ਮਨ ਜਦ ਨਾਲ ਪਿਆਰ ਕਰਨਾ। ਦੂਈ ਦਵੈਤ ਡੇਰਾ ਢਾਈਆ, ਕਰ ਪ੍ਰਕਾਸ਼ ਆਪਣੇ ਚੰਦ ਦਾ, ਰੱਬ ਸੱਸ ਦੋਵੇਂ ਸ਼ਰਮਾਈਆ। ਵੇਖੋ ਖੇਲ ਸੂਰੇ ਸਰਵੰਗ ਦਾ, ਆਨੰਦ ਇੱਕੋ ਇੱਕ ਵਿਖਾਈਆ। ਜੋਤੀ ਜੋਤ ਸਰੂਪ ਰਿਆ ਆਪਣੀ ਕਿਰਪਾ ਕਰ, ਭਗਤ ਲੇਖਾ ਸਦਾ ਭਗਤਾਂ ਨਾਲ ਹੰਢਦਾ। ਅੰਦਰ ਬਾਹਰ ਗੁਪਤ ਜਾਰ, ਕਦੇ ਨਾ ਕਰੇ ਜੁਦਾਈਆ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ।